ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਆਪਣਾ ਅੱਜ ਦਾ ਵਲੌਗ। ਕਾਫੀ ਦਿਨਾਂ ਤੋਂ ਬਾਅਦ ਬਣਾ ਰਹੇ ਹਾਂ, ਕੁਛ ਕਾਰਨਾਂ ਕਰਕੇ ਵਲੌਗ ਨਹੀਂ ਬਣਾਏ ਗਏ, ਬਿਜ਼ੀ ਸੀ ਥੋੜ੍ਹੇ। ਤੇ ਆਪਾਂ ਜਾ ਰਹੇ ਸੀ ਜੀ ਟੂਰ ਤੇ। ਇਹ ਹੈਗਾ ਬਿਜ਼ਨਸ ਟੂਰ, ਬਾਈ ਇਹਨਾਂ ਦੇ ਨਾਲ ਗਏ ਸੀਗੇ। ਤੇ ਇਹ ਰਸਤੇ 'ਚ ਜਾਂਦਿਆਂ ਕੁਛ ਮਤਲਬ ਨਾਈਟ ਨੂੰ ਨਿਕਲੇ ਸੀ ਅਸੀਂ। ਇਹ ਅਸੀਂ ਪਹੁੰਚ ਗਏ ਖਨੌਰੀ ਬਾਰਡਰ ਦੇ ਉੱਪਰ। ਉੱਥੇ ਆਪਣੇ ਕਿਸਾਨ ਵੀਰਾਂ ਨੇ ਧਰਨਾ ਲਾਇਆ ਹੋਇਆ। ਕੁਛ ਜਾਗ ਰਹੇ ਸੀਗੇ, ਜਿਵੇਂ ਉਹ ਦਿੰਦੇ ਨੇ ਪਹਿਰਾ। ਬਾਕੀ ਲਗਭਗ ਜਿਹੜੇ ਫਾਰਮਰ ਵਿਚਾਰੇ ਸੁੱਤੇ ਹੋਏ ਸੀ, ਕਿਉਂਕਿ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਇੱਥੇ ਧਰਨਾ ਚੱਲ ਰਿਹਾ ਹੈ ਖਨੌਰੀ ਬਾਰਡਰ। ਇੱਥੋਂ ਥੋੜ੍ਹਾ ਜਿਹਾ ਸਾਈਡ ਦੀ ਹੋ ਕੇ ਆ ਜਾਣਾ ਪੈਂਦਾ ਜੀ, ਖਤਰਨਾਕ ਜਿਹਾ ਰਸਤਾ ਹੈ। ਤੇ ਰਾਤ ਦਾ ਟਾਈਮ ਸੀਗਾ, ਕਿਉਂਕਿ ਤੁਸੀਂ ਦੇਖਿਆ ਹੀ ਵਲੌਗ ਜਦੋਂ ਸਟਾਰਟ ਕੀਤਾ ਉਦੋਂ ਹੀ ਤੁਰੇ ਸੀਗੇ। ਲਗਭਗ 10 ਕੁ ਵਜੇ ਦਾ ਟਾਈਮ ਸੀਗਾ ਚੱਲਣ ਦਾ। ਤੇ ਆਹ ਅੱਗੇ ਜਾ ਕੇ ਨਹਿਰ ਵਾਲਾ ਰਸਤਾ ਆਉਂਦਾ ਕੱਚਾ, ਨਹਿਰ ਦੇ ਰਸਤੇ ਦੇ ਨਾਲ ਨਾਲ ਜਿਹੜਾ ਕੱਚਾ ਜਿਹਾ ਰਸਤਾ ਹੈ, ਕਾਫੀ ਟੋਏ ਨੇ ਇਹਦੇ ਵਿੱਚ। ਜਿਵੇਂ ਡਿਸਕਵਰੀ ਵਾਲੇ ਨਹੀਂ ਪਾਉਂਦੇ ਹੁੰਦੇ ਵੀਡੀਓ, ਰਾਤਾਂ ਨੂੰ ਘੁੰਮਦੇ ਜਾਂਦੇ ਨੇ, ਉਹਨਾਂ ਰਸਤਿਆਂ 'ਚ ਅਸੀਂ ਕੱਚੇ ਰਸਤਿਆਂ ਵੱਲ ਦੀ ਜਾ ਰਹੇ ਸੀ। ਤੇ ਰਾਤ ਦਾ ਟਾਈਮ ਆ, ਦੇਖ ਰਹੇ ਹੋ ਤੁਸੀਂ, ਕਾਫੀ ਹਨੇਰਾ ਹੋ ਚੁੱਕਾ। ਇੱਥੇ ਸਾਨੂੰ ਕਾਫੀ ਗੱਡੀਆਂ ਮਿਲੀਆਂ ਸੀ ਜਿਹੜੀਆਂ ਏਅਰਪੋਰਟ ਤੋਂ ਆ ਰਹੀਆਂ ਜਾਂ ਏਅਰਪੋਰਟ ਤੋਂ ਜਿਹੜੇ ਦਿੱਲੀ ਨੂੰ ਲੋਕ ਜਾ ਰਹੇ। ਫਿਰ ਅਸੀਂ ਖੜ੍ਹੇ ਜੀਂਦ ਬਿੱਟੂ ਦਾ ਢਾਬਾ, ਕਿਉਂਕਿ ਆਪਾਂ ਵੀ ਸਾਹੀਵਾਲ ਦੇ ਸ਼ੌਕੀਨ ਆ ਜੀ, ਤੇ ਇਹਨਾਂ ਕੋਲ ਵੀ ਸਾਹੀਵਾਲ ਗਾਵਾਂ ਨੇ। ਇਹ ਬਾਈ ਇਹਨਾਂ ਦਾ ਜਿਨ੍ਹਾਂ ਦਾ ਢਾਬਾ ਹੈ, ਕੰਪੀਟੀਸ਼ਨ ਵੀ ਲੜਦੇ ਨੇ। ਉੱਥੇ ਜਿਹੜਾ DFA Kurukshetra ਹੁੰਦਾ, ਉੱਥੇ ਇਹਨਾਂ ਨੇ ਕੰਪੀਟੀਸ਼ਨ ਲੜਿਆ ਸੀਗਾ। ਤੇ ਇਹਨਾਂ ਨੇ ਆਪਣੇ ਢਾਬੇ ਤੇ ਫੋਟੋਆਂ ਵੀ ਲਾਈਆਂ ਹੋਈਆਂ ਨੇ, ਆਹ ਗਾਵਾਂ ਦੇ ਬੁੱਤ ਵੀ ਲਾਏ ਨੇ ਬਾਹਰ। ਇੱਥੇ ਅਸੀਂ ਪੀਤੀ ਸੀ ਚਾਹ ਜੀ। ਰਾਤ ਦਾ ਕਾਫੀ ਟਾਈਮ ਹੋ ਗਿਆ ਸੀਗਾ, ਨੀਂਦ ਆਉਣ ਲੱਗ ਗਈ ਸਾਰਿਆਂ ਨੂੰ। ਇੱਥੇ ਚਾਹ ਪੀ ਕੇ ਉਸ ਤੋਂ ਬਾਅਦ ਅਸੀਂ ਝੱਜਰ ਰੁਕੇ ਸੀਗੇ ਮਹਾਰਾਜਾ ਹੋਟਲ ਦੇ ਵਿੱਚ। ਉਹਦੀ ਕਲਿੱਪ ਤੁਹਾਨੂੰ ਵਲੌਗ ਦੇ ਵਿੱਚ ਨਹੀਂ ਮਿਲਣੀ, ਜਦੋਂ ਅਗਲਾ ਵਲੌਗ ਪਾਵਾਂਗੇ ਉਹਦਾ ਸਟਾਰਟਿੰਗ ਪੁਆਇੰਟ ਜਿਹੜਾ ਉਹ ਮਹਾਰਾਜਾ ਹੋਟਲ ਦਾ ਹੋਊਗਾ। ਧੰਨਵਾਦ।